ਬਜਰੀ ਦਾ ਜਿਹੜਾ ਹੈਗਾ ਕੱਟਿਆ 2 ਲੱਖ ਦਾ ਚਲਾਨ ਐਜ਼ ਪਰ ਮਾਈਨਿੰਗ ਰੂਲਸ। ਉਹਨਾਂ ਦੇ ਜੇਈ ਮਾਈਨਿੰਗ ਮੌਕੇ ਤੇ ਉਪਲਬਧ ਨੇ, ਉਹਨਾਂ ਨੇ ਆਪਣੇ ਡਿਪਾਰਟਮੈਂਟ ਰੂਲਸ ਦੇ ਤਹਿਤ 2 ਲੱਖ ਦਾ ਚਲਾਨ ਕੱਟਿਆ ਹੈ। ਤੇ ਸਾਨੂੰ ਵਿਦਆਊਟ ਡਾਕੂਮੈਂਟਸ ਓਵਰਲੋਡਿੰਗ ਦਾ ਕੋਈ ਵੀ ਵਹੀਕਲ ਮਿਲੂਗਾ ਤੇ ਅਸੀਂ ਉਹਦੀ ਸਖਤ ਤੋਂ ਸਖਤ ਕਾਰਵਾਈ ਉਹਦੇ ਅਗੇਂਸਟ ਕੀਤੀ ਜਾਊਗੀ।
ਜਿਨ੍ਹਾਂ ਕੋਲ ਵੈਲਿਡ ਡਾਕੂਮੈਂਟਸ ਹੈ, ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਵੀ ਅਗਾਂਹ ਤੋਂ ਵੀ ਡਾਕੂਮੈਂਟੇਸ਼ਨ ਪੂਰੀ ਰੱਖਣ ਤੇ ਜਿਹੜੇ ਸਾਡੇ ਸਟ੍ਰਿਕਟ ਰੂਲਸ ਨੇ, ਜਿਹੜੇ ਸਵੇਰੇ 6 ਤੋਂ 9 ਵਜੇ ਤੱਕ ਪਲਾਈ ਨਾ ਕਰਨ ਰੋਡ ਤੇ, ਤੇ ਸ਼ਾਮੀ 1 ਤੋਂ 4 ਵਜੇ ਤੱਕ, ਜਿਹੜਾ ਸਕੂਲਾਂ ਦਾ ਸਮਾਂ ਹੈ, ਕਾਲਜਸ ਦਾ ਸਮਾਂ ਹੈ, ਉਸ ਵਿੱਚ ਵਿਖੇ ਇਹ ਜਿਹੜੇ ਹੈਵੀ ਵਹੀਕਲਸ ਹੈ ਉਹ ਪਲਾਈ ਨਾ ਕਰਨ।
ਦੇਖੋ, ਅਸੀਂ ਕਾਫੀ ਟਾਈਮ ਤੋਂ ਜਿਵੇਂ ਸਾਨੂੰ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਹਦਾਇਤਾਂ ਪ੍ਰਾਪਤ ਹੋਈਆਂ ਨੇ ਕਿ ਹਰ ਸਬ ਡਿਵੀਜ਼ਨ ਲੈਵਲ ਤੇ ਜਿੰਨੇ ਵੀ ਸਾਰੇ ਅਫਸਰ ਸਹਿਬਾਨ ਨੇ ਇੱਕ ਜੁਆਇੰਟ ਆਪਰੇਸ਼ਨ ਕਰਨ। ਉਹਦੇ ਤਹਿਤ ਜਿੰਨੇ ਵੀ ਮੇਰੇ ਅੱਜ revenue department, BDO department, forest ਤੋਂ, ਮਾਈਨਿੰਗ ਤੋਂ ਤੇ ਡੀਐਸਪੀ ਸਾਹਿਬ ਹੋ ਗਏ, ਮੈਂ ਹੋ ਗਈ, ਅਸੀਂ ਜੁਆਇੰਟ ਚੈਕਿੰਗਸ ਕਰ ਰਹੇ ਹਾਂ। ਸਾਰੇ ਡਿਪਾਰਟਮੈਂਟ ਅੱਜ ਇਕੱਠੇ ਖੜੇ ਨੇ ਇਸ ਟਾਈਮ, ਇਨਕਲੂਡਿੰਗ ਟ੍ਰੈਫਿਕ। ਤੇ ਅਸੀਂ ਜਿੰਨੇ ਵੀ ਕੋਈ ਵੀ ਸਾਨੂੰ ਵਿਦਆਊਟ ਡਾਕੂਮੈਂਟਸ ਲੱਗ ਰਿਹਾ ਵਹੀਕਲ, ਖਾਸ ਤੌਰ ਤੇ ਅਸੀਂ ਹੈਵੀ ਵਹੀਕਲਸ ਦੀ ਚੈਕਿੰਗ ਕਰ ਰਹੇ ਹਾਂ, ਕਿਉਂਕਿ ਮੋਸਟਲੀ ਜਿਹੜੇ ਐਕਸੀਡੈਂਟ ਨੇ ਵੱਡੇ ਵਹੀਕਲਸ ਕਰਕੇ ਹੀ ਹੁੰਦੇ ਨੇ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਬਹੁਤ ਇੱਥੇ ਸੀਰੀਅਸ ਪਹਿਲਾਂ ਵੀ ਸਮਾਣਾ ਸ਼ਹਿਰ 'ਚ ਹੋ ਕੇ ਚੁੱਕਿਆ, ਤਾਂ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਕਿਸਮ ਦੀ ਵਹੀਕਲਸ ਦੀ ਅਣਗਹਿਲੀ ਕਰਕੇ ਕੋਈ ਵੀ ਅਣਹੋਣੀ ਘਟਨਾ ਹੋਵੇ। ਤਾਂ ਇਸ ਲਈ ਸਾਡੇ ਵੱਲੋਂ ਪਹਿਲਾਂ ਹੀ ਸਾਰੇ ਡਿਪਾਰਟਮੈਂਟ ਨੂੰ ਸਟੈਂਡਿੰਗ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ। ਫਿਰ ਵੀ ਅਸੀਂ ਖੁਦ ਮੌਕੇ ਤੇ ਹਾਜ਼ਰ ਹੋ ਕੇ ਟਾਈਮ ਟੂ ਟਾਈਮ ਚੈਕਿੰਗਸ ਕਰ ਰਹੇ ਹਾਂ। ਤੇ ਅੱਜ ਸਾਡੀ ਮੁਹਿੰਮ ਇਹੀ ਹੈ ਵੀ ਕੋਈ ਵੀ ਆਪਣੀ ਇਲੀਗਲ ਮਾਈਨਿੰਗ ਦਾ ਵਹੀਕਲ ਨਾ ਹੋਵੇ, ਵਿਦਆਊਟ ਡਾਕੂਮੈਂਟਸ ਨਾ ਹੋਵੇ, ਕੋਈ ਵੀ ਡਰਾਈਵਰ ਬਿਨਾਂ ਕਾਗਜ਼ਾਂ ਦੇ ਨਾ ਹੋਵੇ। ਇਹ ਤਹਿਤ ਹੁਣੀ ਅਸੀਂ ਇੱਕ ਬਜਰੀ ਦਾ ਜਿਹੜਾ ਹੈਗਾ ਕੱਟਿਆ 2 ਲੱਖ ਦਾ ਚਲਾਨ ਐਜ਼ ਪਰ ਮਾਈਨਿੰਗ ਰੂਲਸ। ਉਹਨਾਂ ਦੇ ਜੇਈ ਮਾਈਨਿੰਗ ਮੌਕੇ ਤੇ ਉਪਲਬਧ ਨੇ, ਉਹਨਾਂ ਨੇ ਆਪਣੇ ਡਿਪਾਰਟਮੈਂਟ ਰੂਲਸ ਦੇ ਤਹਿਤ 2 ਲੱਖ ਦਾ ਚਲਾਨ ਕੱਟਿਆ ਹੈ। ਤੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈ ਜੀ ਵੀ ਕਿਸੇ ਵੀ ਕਿਸਮ ਦੇ ਕਿਸੇ ਵੀ ਕੋਈ ਰਿਆਇਤ ਨਹੀਂ ਕੀਤੀ ਜਾਊਗੀ ਤੇ ਸਾਨੂੰ ਵਿਦਆਊਟ ਡਾਕੂਮੈਂਟਸ ਓਵਰਲੋਡਿੰਗ ਦਾ ਕੋਈ ਵੀ ਵਹੀਕਲ ਮਿਲੂਗਾ ਤੇ ਅਸੀਂ ਉਹਦੀ ਸਖਤ ਤੋਂ ਸਖਤ ਕਾਰਵਾਈ ਉਹਦੇ ਅਗੇਂਸਟ ਕੀਤੀ ਜਾਊਗੀ।
ਇਹਦੇ ਵਿੱਚ ਜੀ ਸਾਡੀ ਸਬ ਡਿਵੀਜ਼ਨ ਲੈਵਲ ਤੇ ਇੱਕ ਕਮੇਟੀ ਬਣੀ ਹੋਈ ਹੈ। ਐਸਡੀਐਮ ਸਾਹਿਬਾ ਮੈਡਮ, ਡੀਐਸਪੀ ਸਮਾਣਾ, ਸਿਵਲ ਪ੍ਰਸ਼ਾਸਨ ਦੇ ਹੋਰ ਕਈ ਅਫਸਰ ਨੇ, ਸਾਡੇ ਐਸਐਚਓ ਸਿਟੀ ਨੇ, ਟ੍ਰੈਫਿਕ ਦਾ ਸਟਾਫ ਹੈ ਤੇ ਇਹਨਾਂ ਤਹਿਤ ਅਸੀਂ ਉਸੇ ਦੇ ਲੜੀ ਦੇ ਵਿੱਚ ਅੱਜ ਕਾਰਵਾਈ ਕਰਦੇ ਹੋਏ ਇੱਥੇ ਬਹਾਦਰਗੜ੍ਹ ਚੌਂਕ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਕੋਲੇ ਇੱਥੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ, ਜਿੱਥੇ ਸਾਰੇ ਹੈਵੀ ਵਹੀਕਲਸ ਦੀ ਚੈਕਿੰਗ ਚੱਲ ਰਹੀ ਹੈ। ਜਿਨ੍ਹਾਂ ਕੋਲ ਵੈਲਿਡ ਡਾਕੂਮੈਂਟਸ ਹੈ, ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਵੀ ਅਗਾਂਹ ਤੋਂ ਵੀ ਡਾਕੂਮੈਂਟੇਸ਼ਨ ਪੂਰੀ ਰੱਖਣ ਤੇ ਜਿਹੜੇ ਸਾਡੇ ਸਟ੍ਰਿਕਟ ਰੂਲਸ ਨੇ, ਜਿਹੜੇ ਸਵੇਰੇ 6 ਤੋਂ 9 ਵਜੇ ਤੱਕ ਪਲਾਈ ਨਾ ਕਰਨ ਰੋਡ ਤੇ, ਤੇ ਸ਼ਾਮੀ 1 ਤੋਂ 4 ਵਜੇ ਤੱਕ, ਜਿਹੜਾ ਸਕੂਲਾਂ ਦਾ ਸਮਾਂ ਹੈ, ਕਾਲਜਸ ਦਾ ਸਮਾਂ ਹੈ, ਉਸ ਵਿੱਚ ਵਿਖੇ ਇਹ ਜਿਹੜੇ ਹੈਵੀ ਵਹੀਕਲਸ ਹੈ ਉਹ ਪਲਾਈ ਨਾ ਕਰਨ। ਇਹ ਤੋਂ ਇਲਾਵਾ ਕਈ ਇੱਥੇ ਵਹੀਕਲਸ ਅਸੀਂ ਕੁਝ ਇੰਪਾਊਂਡ ਵੀ ਕਰ ਰਹੇ ਹਾਂ, ਕਈਆਂ ਤੇ ਮੋਟਰ ਵਹੀਕਲ ਐਕਟ ਦੇ ਤਹਿਤ ਵੀ ਕਾਰਵਾਈ ਕਰ ਰਹੇ ਹਾਂ ਤੇ ਕਈਆਂ ਦੇ ਖਿਲਾਫ ਮਾਈਨਿੰਗ ਐਕਟ ਦੇ ਤਹਿਤ ਅਸੀਂ ਫਾਈਨ ਵੀ ਕੀਤਾ, ਜਿਵੇਂ ਐਸਡੀਐਮ ਸਾਹਿਬਾਂ ਨੇ ਦੱਸਿਆ।
PTC news ਵੱਲੋਂ ਜਿਹੜੇ ਸਮਾਣਾ ਇਲਾਕੇ ਦੇ ਵਿੱਚ ਟ੍ਰਿਪਰ ਚੱਲਦੇ ਹੈ, ਟਰਾਲੇ ਚੱਲਦੇ ਹੈ, ਵੱਡੇ ਵਾਹਨ ਹੈ, ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੁੰਦੇ, ਔਰ ਪਿਛਲੇ ਮਹੀਨੇ ਇੱਕ ਮੰਦਭਾਗਾ ਹਾਦਸਾ ਵੀ ਹੋਇਆ ਥਾ ਮੰਦਭਾਗਾ, ਉਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਖਤ ਹਦਾਇਤਾਂ ਦਿੱਤੀਆਂ ਸਮਾਣਾ ਪ੍ਰਸ਼ਾਸਨ ਨੂੰ ਵੀ ਇਸ ਇਲਾਕੇ 'ਚ ਵੀ ਜਿਹੜਾ ਕੋਈ ਬਿਨਾਂ ਡਾਕੂਮੈਂਟ ਦੇ, ਬਿਨਾਂ ਕਾਗਜ਼ਾਤ ਕੇ ਕੋਈ ਟਰਾਲਾ ਹੈ, ਟਿੱਪਰ ਹੈ ਜਾਂ ਕੋਈ ਵੀ ਮੰਨ ਲਓ ਵਾਹਨ ਹੈ ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈ, ਹੈਵੀ ਵਾਹਨ ਹੈ, ਉਹਨਾਂ ਕੇ ਕਾਗਜ਼ਾਤ ਦੇ ਲਈ ਵਿਸ਼ੇਸ਼ ਡਰਾਈਵ ਚਲਾਈ ਗਈ ਹੈ। ਡੀਐਸਪੀ ਸਮਾਣਾ ਦੇਖੋ ਖੁਦ ਖੜੇ ਹੈ, ਫਤਿਹ ਸਿੰਘ ਬਰਾੜ, ਐਸਡੀਐਮ ਸਮਾਣਾ ਰੀਚਾ ਗੋਇਲ ਔਰ ਮਾਈਨਿੰਗ ਵਿਭਾਗ ਦੇ ਅਧਿਕਾਰੀ ਲਗਾਤਾਰ ਇਸ ਦੇ ਖਿਲਾਫ ਐਕਸ਼ਨ 'ਚ ਹੈ। ਚਲਾਨ ਕੱਟੇ ਜਾ ਰਹੇ, ਵੱਡੀ ਭਾਰੀ ਕੀਮਤ ਤੇ ਚਲਾਨ ਕੱਟੇ ਗਏ ਹੈ ਔਰ ਜਿਹੜੇ ਵਾਹਨ ਹੈ ਜਿਨ੍ਹਾਂ ਕੇ ਕਾਗਜ਼ਾਤ ਨਹੀਂ ਥੇ, ਉਹਨਾਂ ਬੌਂਡ ਵੀ ਕੀਤਾ ਗਿਆ ਹੈ ਔਰ ਉਸ ਨੂੰ ਲੈ ਕੇ ਲਗਾਤਾਰ ਕਾਰਵਾਈ ਇਹਨਾਂ ਦੀ ਪ੍ਰਸ਼ਾਸਨ ਦੀ ਚੱਲ ਰਹੀ ਹੈ। ਤੁਸੀਂ ਇੱਧਰ ਦੇਖੋ, ਵੱਡੇ ਟਰਾਲੇ, ਬੜੇ ਬੜੇ ਟਰਾਲੇ ਇਹ ਖੜੇ ਹੈ, ਜਿਨ੍ਹਾਂ ਕੋਲ ਕਾਗਜ਼ਾਤ ਨਹੀਂ ਥੇ ਉਹਨਾਂ ਦੇ ਚਲਾਨ ਕੱਟੇ ਗਏ ਹੈ ਔਰ ਜਿਨ੍ਹਾਂ ਕੋਲ ਕਾਗਜ਼ਾਤ ਹੈ ਉਹਨਾਂ ਨੂੰ ਵਾਰਨਿੰਗ ਦੇ ਕੇ ਦੱਸਿਆ ਜਾ ਰਿਹਾ ਵੀ ਇੰਨੇ ਸਮੇਂ ਦੇ ਦੌਰਾਨ ਤੁਸੀਂ ਸੜਕਾਂ ਤੇ ਨਹੀਂ ਉਤਰ ਸਕਦੇ। ਇਸ ਦੇ ਲਈ ਵਿਸ਼ੇਸ਼ ਡਰਾਈਵ ਚਲਾ ਕੇ ਕਾਰਵਾਈ ਕੀਤੀ ਗਈ ਤਾਂ ਕਿ ਕੋਈ ਵੀ ਹਾਦਸਾ ਇਨ ਬਿਨਾਂ ਡਾਕੂਮੈਂਟ ਦੇ ਵਾਹਨਾਂ ਕਰਕੇ ਨਾ ਹੋਵੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC news, Samana.